ਤਾਂ SEL group ਦੀ ਕੰਪਨੀ ਦੇ ਡਾਇਰੈਕਟਰ RAJIV BHALLA ਦੇ ਵੱਖ-ਵੱਖ ਠਿਕਾਣਿਆਂ ਤੇ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। RAJIV BHALLA ਨੂੰ ਵੀ ED ਵੱਲੋਂ ਜਾਂਚ ਸ਼ਾਮਲ ਕੀਤਾ ਗਿਆ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ RAJIV BHALLA ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ RAJIV BHALLA ਵੀ ਇੱਕ ਨਾਮੀ ਕਾਰੋਬਾਰੀ ਨੇ, ਰੀਅਲ ਐਸਟੇਟ ਕਾਰੋਬਾਰੀ ਨੇ ਤੇ ਲੁਧਿਆਣਾ ਦੇ ਵਿੱਚ ਇਸ ਦੇ ਨਾਲ ਹੀ ਹੋਰ ਵੱਖ-ਵੱਖ ਥਾਵਾਂ ਤੇ ਵੀ ਇਹਨਾਂ ਦਾ ਕਾਰੋਬਾਰ ਕਾਫੀ ਵੱਡੇ ਪੈਮਾਨੇ ਤੇ ਚੱਲਦਾ ਹੈ ਤੇ ਹੁਣ ED ਵੱਲੋਂ ਵੀ ਇਹਨਾਂ ਦੇ ਵੱਖ-ਵੱਖ ਠਿਕਾਣਿਆਂ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਨੂੰ ਵੀ ਜਾਂਚ ਸ਼ਾਮਲ ਕਰ ਲਿਆ ਗਿਆ। EXCLUSIVE ਤਸਵੀਰਾਂ ਵੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਸਕਰੀਨ ਤੇ। ਤਾਂ ਇੰਡਸਟਰੀਅਲ ਏਰੀਆ ਰਿਸ਼ੀ ਨਗਰ ਤੇ ਇਸ ਦੇ ਨਾਲ ਹੀ ਕਈ ਹੋਰ ਥਾਵਾਂ ਤੇ ਵੀ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਪੈਰਾਮਿਲਟਰੀ ਫੋਰਸ ਤੇ ਲੋਕਲ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਇਸ ਦੇ ਨਾਲ ਹੀ ED ਦੇ ਅਧਿਕਾਰੀ ਕਈ ਹੋਰ ਥਾਵਾਂ ਤੇ RAJIV BHALLA ਦੇ ਦਫ਼ਤਰਾਂ ਦੇ ਵਿੱਚ ਪਹੁੰਚੇ ਨੇ, ਜਾਂਚ ਪੜਤਾਲ ਕਰ ਰਹੇ ਨੇ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਹੀ SEL group ਦੇ ਵੀ ਵੱਖ-ਵੱਖ ਠਿਕਾਣਿਆਂ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਜ਼ਿਕਰਯੋਗ ਇਹ ਵੀ ਹੈ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਦੱਸੇ ਜਾਂਦੇ ਨੇ RAJIV BHALLA। ਇੱਕ ਵਾਰ ਫਿਰ ਦੱਸ ਦਈਏ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਨੇ RAJIV BHALLA ਤੇ ਇਸ ਦੇ ਨਾਲ ਹੀ ਨਾਮੀ ਰੀਅਲ ਐਸਟੇਟ ਕਾਰੋਬਾਰੀ ਵੀ ਨੇ। ਤਾਂ ਹੁਣ ਜਦੋਂ ਇਹਨਾਂ ਨੂੰ ED ਵੱਲੋਂ ਇਸ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੋਰ ਇਹਨਾਂ ਦੇ ਸਾਥੀ ਰੀਅਲ ਐਸਟੇਟ ਕਾਰੋਬਾਰੀਆਂ ਤੇ ਇਸ ਦੇ ਨਾਲ ਕਈ ਹੋਰ ਨਾਮੀ ਕਾਰੋਬਾਰੀਆਂ ਦੇ ਵਿੱਚ ਵੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ, ਖਲਬਲੀ ਮਚੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਨਾਮੀ ਕਾਰੋਬਾਰੀ, ਰੀਅਲ ਐਸਟੇਟ ਕਾਰੋਬਾਰੀ RAJIV BHALLA ਨੂੰ ED ਵੱਲੋਂ ਜਾਂਚ ਸ਼ਾਮਲ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਹੁਣ ਹੋਰ ਰੀਅਲ ਐਸਟੇਟ ਕਾਰੋਬਾਰੀਆਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ। ਇੱਕ ਦੂਸਰੇ ਤੋਂ ਸੇਧ ਲੈਂਦੇ ਹੋਏ ਨਜ਼ਰ ਆ ਰਹੇ ਨੇ, ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਇਸ ਜਾਂਚ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ, RAJIV BHALLA ਨੂੰ ਜਾਂਚ ਸ਼ਾਮਲ ਕਰਨ ਤੋਂ ਬਾਅਦ ਸਾਰੇ ਕਾਰੋਬਾਰੀਆਂ ਦੇ ਵਿੱਚ ਖਲਬਲੀ ਮਚੀ ਦੇਖਣ ਨੂੰ ਮਿਲ ਰਹੀ ਹੈ, ਲੋਕਾਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਦੱਸ ਦਈਏ ਕਿ ਤੜਕ ਸਵੇਰ 7 ਵਜੇ SEL group ਦੇ ਵੱਖ-ਵੱਖ ਠਿਕਾਣਿਆਂ ਤੇ ED ਪਹੁੰਚਦੀ ਹੈ ਆਪਣੇ ਅਧਿਕਾਰੀਆਂ ਨੂੰ ਲੈ ਕੇ। ਇਸ ਦੇ ਨਾਲ ਹੀ ਲਗਾਤਾਰ ਹੀ ਰੇਡ ਜਾਰੀ ਹੈ SEL group ਦੇ ਵੱਖ-ਵੱਖ ਠਿਕਾਣਿਆਂ ਤੇ, ਜਿਸ ਵਿਚਾਲੇ RAJIV BHALLA, ਨਾਮੀ ਕਾਰੋਬਾਰੀ RAJIV BHALLA ਨੂੰ ਵੀ ਇਸ ਜਾਂਚ ਸ਼ਾਮਲ ਕੀਤਾ ਗਿਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਸਾਹਮਣੇ ਆ ਰਿਹਾ ਹੈ ਕਿ SEL group ਦੇ CA ਅਤੇ ਹੋਰ ਨਜ਼ਦੀਕੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਪਰ ਇਸ ਵੇਲੇ ਦੀ ਖਬਰ, ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ RAJIV BHALLA, ਜੋ ਕਿ ਨਾਮੀ ਕਾਰੋਬਾਰੀ ਨੇ, RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਵੀ ਮੁੱਖ ਪ੍ਰਮੋਟਰ ਨੇ RAJIV BHALLA, ਤਾਂ ਇਸ ਦੇ ਨਾਲ ਹੀ ਕਾਫੀ ਵੱਡੇ ਪੈਮਾਨੇ ਤੇ ਇਹਨਾਂ ਦਾ ਵੀ ਕਾਰੋਬਾਰ ਚੱਲਦਾ ਹੈ ਤੇ SEL group ਦੀ ਇੱਕ ਕੰਪਨੀ ਦੇ ਵੀ ਡਾਇਰੈਕਟਰ ਨੇ ਰਾਜੀਵ ਭੱਲਾ, ਤਾਂ ਜਿਸ ਕਰਕੇ ਇਹਨਾਂ ਨੂੰ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ ਹੈ। ਤਾਂ ਵੱਖ-ਵੱਖ ਠਿਕਾਣਿਆਂ ਤੇ, ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਕਈ ਹੋਰ ਦਫ਼ਤਰਾਂ ਤੇ, ਰਾਜੀਵ ਭੱਲਾ ਦੇ ਕਈ ਹੋਰ ਦਫ਼ਤਰਾਂ ਤੇ ਵੀ ED ਦੇ ਅਧਿਕਾਰੀ ਪਹੁੰਚਦੇ ਨੇ, ਜਾਂਚ ਪੜਤਾਲ ਕਰਦੇ ਨੇ। ਤਾਂ ਤਸਵੀਰਾਂ, EXCLUSIVE ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਦਿਖਾ ਦਿੰਨੇ ਆ। ਤਾਂ SEL group ਦੀ ਕੰਪਨੀ ਦੇ ਡਾਇਰੈਕਟਰ ਰਾਜੀਵ ਭੱਲਾ ਦੇ ਵੱਖ-ਵੱਖ ਠਿਕਾਣਿਆਂ ਤੇ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਰਾਜੀਵ ਭੱਲਾ ਨੂੰ ਵੀ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਰਾਜੀਵ ਭੱਲਾ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਰਾਜੀਵ ਭੱਲਾ ਵੀ ਇੱਕ ਨਾਮੀ ਕਾਰੋਬਾਰੀ ਨੇ, ਰੀਅਲ ਐਸਟੇਟ ਕਾਰੋਬਾਰੀ ਨੇ ਤੇ ਲੁਧਿਆਣਾ ਦੇ ਵਿੱਚ, ਇਸ ਦੇ ਨਾਲ ਹੀ ਹੋਰ ਵੱਖ-ਵੱਖ ਥਾਵਾਂ ਤੇ ਵੀ ਇਹਨਾਂ ਦਾ ਕਾਰੋਬਾਰ ਕਾਫੀ ਵੱਡੇ ਪੈਮਾਨੇ ਤੇ ਚੱਲਦਾ ਹੈ। ਤੇ ਹੁਣ ED ਵੱਲੋਂ ਵੀ ਇਹਨਾਂ ਦੇ ਵੱਖ-ਵੱਖ ਠਿਕਾਣਿਆਂ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਨੂੰ ਵੀ ਜਾਂਚ 'ਚ ਸ਼ਾਮਲ ਕਰ ਲਿਆ ਗਿਆ। EXCLUSIVE ਤਸਵੀਰਾਂ ਵੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਸਕਰੀਨ ਤੇ। ਤਾਂ ਇੰਡਸਟਰੀਅਲ ਏਰੀਆ ਰਿਸ਼ੀ ਨਗਰ ਤੇ ਇਸ ਦੇ ਨਾਲ ਹੀ ਕਈ ਹੋਰ ਥਾਵਾਂ ਤੇ ਵੀ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਪੈਰਾਮਿਲਟਰੀ ਫੋਰਸ ਤੇ ਲੋਕਲ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਇਸ ਦੇ ਨਾਲ ਹੀ ED ਦੇ ਅਧਿਕਾਰੀ ਕਈ ਹੋਰ ਥਾਵਾਂ ਤੇ ਰਾਜੀਵ ਭੱਲਾ ਦੇ ਦਫ਼ਤਰਾਂ ਦੇ ਵਿੱਚ ਪਹੁੰਚੇ ਨੇ, ਜਾਂਚ ਪੜਤਾਲ ਕਰ ਰਹੇ ਨੇ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਹੀ SEL group ਦੇ ਵੀ ਵੱਖ-ਵੱਖ ਠਿਕਾਣਿਆਂ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਜ਼ਿਕਰਯੋਗ ਇਹ ਵੀ ਹੈ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਦੱਸੇ ਜਾਂਦੇ ਨੇ ਰਾਜੀਵ ਭੱਲਾ। ਇੱਕ ਵਾਰ ਫਿਰ ਦੱਸ ਦਈਏ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਨੇ ਰਾਜੀਵ ਭੱਲਾ ਤੇ ਇਸ ਦੇ ਨਾਲ ਹੀ ਨਾਮੀ ਰੀਅਲ ਐਸਟੇਟ ਕਾਰੋਬਾਰੀ ਵੀ ਨੇ। ਤਾਂ ਹੁਣ ਜਦੋਂ ਇਹਨਾਂ ਨੂੰ ED ਵੱਲੋਂ ਇਸ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੋਰ ਇਹਨਾਂ ਦੇ ਸਾਥੀ ਰੀਅਲ ਐਸਟੇਟ ਕਾਰੋਬਾਰੀਆਂ ਤੇ ਇਸ ਦੇ ਨਾਲ ਕਈ ਹੋਰ ਨਾਮੀ ਕਾਰੋਬਾਰੀਆਂ ਦੇ ਵਿੱਚ ਵੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ, ਖਲਬਲੀ ਮਚੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਨਾਮੀ ਕਾਰੋਬਾਰੀ, ਰੀਅਲ ਐਸਟੇਟ ਕਾਰੋਬਾਰੀ ਰਾਜੀਵ ਭੱਲਾ ਨੂੰ ED ਵੱਲੋਂ ਜਾਂਚ ਸ਼ਾਮਲ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਹੁਣ ਹੋਰ ਰੀਅਲ ਐਸਟੇਟ ਕਾਰੋਬਾਰੀਆਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ। ਇੱਕ ਦੂਸਰੇ ਤੋਂ ਸੇਧ ਲੈਂਦੇ ਹੋਏ ਨਜ਼ਰ ਆ ਰਹੇ ਨੇ, ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਇਸ ਜਾਂਚ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ, ਰਾਜੀਵ ਭੱਲਾ ਨੂੰ ਜਾਂਚ 'ਚ ਸ਼ਾਮਲ ਕਰਨ ਤੋਂ ਬਾਅਦ ਸਾਰੇ ਕਾਰੋਬਾਰੀਆਂ ਦੇ ਵਿੱਚ ਖਲਬਲੀ ਮਚੀ ਦੇਖਣ ਨੂੰ ਮਿਲ ਰਹੀ ਹੈ, ਲੋਕਾਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਦੱਸ ਦਈਏ ਕਿ ਤੜਕ ਸਵੇਰ 7 ਵਜੇ SEL group ਦੇ ਵੱਖ-ਵੱਖ ਠਿਕਾਣਿਆਂ ਤੇ ED ਪਹੁੰਚਦੀ ਹੈ ਆਪਣੇ ਅਧਿਕਾਰੀਆਂ ਨੂੰ ਲੈ ਕੇ। ਇਸ ਦੇ ਨਾਲ ਹੀ ਲਗਾਤਾਰ ਹੀ ਰੇਡ ਜਾਰੀ ਹੈ SEL group ਦੇ ਵੱਖ-ਵੱਖ ਠਿਕਾਣਿਆਂ ਤੇ, ਜਿਸ ਵਿਚਾਲੇ ਰਾਜੀਵ ਭੱਲਾ, ਨਾਮੀ ਕਾਰੋਬਾਰੀ ਰਾਜੀਵ ਭੱਲਾ ਨੂੰ ਵੀ ਇਸ ਜਾਂਚ ਸ਼ਾਮਲ ਕੀਤਾ ਗਿਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਸਾਹਮਣੇ ਆ ਰਿਹਾ ਹੈ ਕਿ SEL group ਦੇ CA ਅਤੇ ਹੋਰ ਨਜ਼ਦੀਕੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਪਰ ਇਸ ਵੇਲੇ ਦੀ ਖਬਰ, ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਰਾਜੀਵ ਭੱਲਾ, ਜੋ ਕਿ ਨਾਮੀ ਕਾਰੋਬਾਰੀ ਨੇ, RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਵੀ ਮੁੱਖ ਪ੍ਰਮੋਟਰ ਨੇ ਰਾਜੀਵ ਭੱਲਾ। ਤਾਂ ਇਸ ਦੇ ਨਾਲ ਹੀ ਕਾਫੀ ਵੱਡੇ ਪੈਮਾਨੇ ਤੇ ਇਹਨਾਂ ਦਾ ਵੀ ਕਾਰੋਬਾਰ ਚੱਲਦਾ ਹੈ ਤੇ SEL group ਦੀ ਇੱਕ ਕੰਪਨੀ ਦੇ ਵੀ ਡਾਇਰੈਕਟਰ ਨੇ ਰਾਜੀਵ ਭੱਲਾ, ਤਾਂ ਜਿਸ ਕਰਕੇ ਇਹਨਾਂ ਨੂੰ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ ਹੈ। ਤਾਂ ਵੱਖ-ਵੱਖ ਠਿਕਾਣਿਆਂ ਤੇ, ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਕਈ ਹੋਰ ਦਫ਼ਤਰਾਂ ਤੇ, ਰਾਜੀਵ ਭੱਲਾ ਦੇ ਕਈ ਹੋਰ ਦਫ਼ਤਰਾਂ ਤੇ ਵੀ ED ਦੇ ਅਧਿਕਾਰੀ ਪਹੁੰਚਦੇ ਨੇ, ਜਾਂਚ ਪੜਤਾਲ ਕਰਦੇ ਨੇ। ਤਾਂ ਤਸਵੀਰਾਂ, EXCLUSIVE ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਦਿਖਾ ਦਿੰਨੇ ਆ। ਤਾਂ SEL group ਦੀ ਕੰਪਨੀ ਦੇ ਡਾਇਰੈਕਟਰ ਰਾਜੀਵ ਭੱਲਾ ਦੇ ਵੱਖ-ਵੱਖ ਠਿਕਾਣਿਆਂ ਤੇ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਰਾਜੀਵ ਭੱਲਾ ਨੂੰ ਵੀ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਰਾਜੀਵ ਭੱਲਾ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਰਾਜੀਵ ਭੱਲਾ ਵੀ ਇੱਕ ਨਾਮੀ ਕਾਰੋਬਾਰੀ ਨੇ, ਰੀਅਲ ਐਸਟੇਟ ਕਾਰੋਬਾਰੀ ਨੇ ਤੇ ਲੁਧਿਆਣਾ ਦੇ ਵਿੱਚ, ਇਸ ਦੇ ਨਾਲ ਹੀ ਹੋਰ ਵੱਖ-ਵੱਖ ਥਾਵਾਂ ਤੇ ਵੀ ਇਹਨਾਂ ਦਾ ਕਾਰੋਬਾਰ ਕਾਫੀ ਵੱਡੇ ਪੈਮਾਨੇ ਤੇ ਚੱਲਦਾ ਹੈ ਤੇ ਹੁਣ ED ਵੱਲੋਂ ਵੀ ਇਹਨਾਂ ਦੇ ਵੱਖ-ਵੱਖ ਠਿਕਾਣਿਆਂ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਨੂੰ ਵੀ ਜਾਂਚ 'ਚ ਸ਼ਾਮਲ ਕਰ ਲਿਆ ਗਿਆ। EXCLUSIVE ਤਸਵੀਰਾਂ ਵੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਸਕਰੀਨ ਤੇ। ਤਾਂ ਇੰਡਸਟਰੀਅਲ ਏਰੀਆ ਰਿਸ਼ੀ ਨਗਰ ਤੇ ਇਸ ਦੇ ਨਾਲ ਹੀ ਕਈ ਹੋਰ ਥਾਵਾਂ ਤੇ ਵੀ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਪੈਰਾਮਿਲਟਰੀ ਫੋਰਸ ਤੇ ਲੋਕਲ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਇਸ ਦੇ ਨਾਲ ਹੀ ED ਦੇ ਅਧਿਕਾਰੀ ਕਈ ਹੋਰ ਥਾਵਾਂ ਤੇ ਰਾਜੀਵ ਭੱਲਾ ਦੇ ਦਫ਼ਤਰਾਂ ਦੇ ਵਿੱਚ ਪਹੁੰਚੇ ਨੇ, ਜਾਂਚ ਪੜਤਾਲ ਕਰ ਰਹੇ ਨੇ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਹੀ SEL group ਦੇ ਵੀ ਵੱਖ-ਵੱਖ ਠਿਕਾਣਿਆਂ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਜ਼ਿਕਰਯੋਗ ਇਹ ਵੀ ਹੈ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਦੱਸੇ ਜਾਂਦੇ ਨੇ ਰਾਜੀਵ ਭੱਲਾ। ਇੱਕ ਵਾਰ ਫਿਰ ਦੱਸ ਦਈਏ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਨੇ ਰਾਜੀਵ ਭੱਲਾ ਤੇ ਇਸ ਦੇ ਨਾਲ ਹੀ ਨਾਮੀ ਰੀਅਲ ਐਸਟੇਟ ਕਾਰੋਬਾਰੀ ਵੀ ਨੇ। ਤਾਂ ਹੁਣ ਜਦੋਂ ਇਹਨਾਂ ਨੂੰ ED ਵੱਲੋਂ ਇਸ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੋਰ ਇਹਨਾਂ ਦੇ ਸਾਥੀ ਰੀਅਲ ਐਸਟੇਟ ਕਾਰੋਬਾਰੀਆਂ ਤੇ ਇਸ ਦੇ ਨਾਲ ਕਈ ਹੋਰ ਨਾਮੀ ਕਾਰੋਬਾਰੀਆਂ ਦੇ ਵਿੱਚ ਵੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ, ਖਲਬਲੀ ਮਚੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਨਾਮੀ ਕਾਰੋਬਾਰੀ, ਰੀਅਲ ਐਸਟੇਟ ਕਾਰੋਬਾਰੀ ਰਾਜੀਵ ਭੱਲਾ ਨੂੰ ED ਵੱਲੋਂ ਜਾਂਚ ਸ਼ਾਮਲ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਹੁਣ ਹੋਰ ਰੀਅਲ ਐਸਟੇਟ ਕਾਰੋਬਾਰੀਆਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ। ਇੱਕ ਦੂਸਰੇ ਤੋਂ ਸੇਧ ਲੈਂਦੇ ਹੋਏ ਨਜ਼ਰ ਆ ਰਹੇ ਨੇ, ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਇਸ ਜਾਂਚ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ, ਰਾਜੀਵ ਭੱਲਾ ਨੂੰ ਜਾਂਚ 'ਚ ਸ਼ਾਮਲ ਕਰਨ ਤੋਂ ਬਾਅਦ ਸਾਰੇ ਕਾਰੋਬਾਰੀਆਂ ਦੇ ਵਿੱਚ ਖਲਬਲੀ ਮਚੀ ਦੇਖਣ ਨੂੰ ਮਿਲ ਰਹੀ ਹੈ, ਲੋਕਾਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਦੱਸ ਦਈਏ ਕਿ ਤੜਕ ਸਵੇਰ 7 ਵਜੇ SEL group ਦੇ ਵੱਖ-ਵੱਖ ਠਿਕਾਣਿਆਂ ਤੇ ED ਪਹੁੰਚਦੀ ਹੈ ਆਪਣੇ ਅਧਿਕਾਰੀਆਂ ਨੂੰ ਲੈ ਕੇ। ਇਸ ਦੇ ਨਾਲ ਹੀ ਲਗਾਤਾਰ ਹੀ ਰੇਡ ਜਾਰੀ ਹੈ SEL group ਦੇ ਵੱਖ-ਵੱਖ ਠਿਕਾਣਿਆਂ ਤੇ, ਜਿਸ ਵਿਚਾਲੇ ਰਾਜੀਵ ਭੱਲਾ, ਨਾਮੀ ਕਾਰੋਬਾਰੀ ਰਾਜੀਵ ਭੱਲਾ ਨੂੰ ਵੀ ਇਸ ਜਾਂਚ ਸ਼ਾਮਲ ਕੀਤਾ ਗਿਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਸਾਹਮਣੇ ਆ ਰਿਹਾ ਹੈ ਕਿ SEL group ਦੇ CA ਅਤੇ ਹੋਰ ਨਜ਼ਦੀਕੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਪਰ ਇਸ ਵੇਲੇ ਦੀ ਖਬਰ, ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ RAJIV BHALLA, ਜੋ ਕਿ ਨਾਮੀ ਕਾਰੋਬਾਰੀ ਨੇ, RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਵੀ ਮੁੱਖ ਪ੍ਰਮੋਟਰ ਨੇ RAJIV BHALLA, ਤਾਂ ਇਸ ਦੇ ਨਾਲ ਹੀ ਕਾਫੀ ਵੱਡੇ ਪੈਮਾਨੇ ਤੇ ਇਹਨਾਂ ਦਾ ਵੀ ਕਾਰੋਬਾਰ ਚੱਲਦਾ ਹੈ ਤੇ SEL group ਦੀ ਇੱਕ ਕੰਪਨੀ ਦੇ ਵੀ ਡਾਇਰੈਕਟਰ ਨੇ RAJIV BHALLA, ਤਾਂ ਜਿਸ ਕਰਕੇ ਇਹਨਾਂ ਨੂੰ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ ਹੈ। ਤਾਂ ਵੱਖ-ਵੱਖ ਠਿਕਾਣਿਆਂ ਤੇ, ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਕਈ ਹੋਰ ਦਫ਼ਤਰਾਂ ਤੇ, RAJIV BHALLA ਦੇ ਕਈ ਹੋਰ ਦਫ਼ਤਰਾਂ ਤੇ ਵੀ ED ਦੇ ਅਧਿਕਾਰੀ ਪਹੁੰਚਦੇ ਨੇ, ਜਾਂਚ ਪੜਤਾਲ ਕਰਦੇ ਨੇ। ਤਾਂ ਤਸਵੀਰਾਂ, EXCLUSIVE ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਦਿਖਾ ਦਿੰਦੇ ਹਾਂ। ਤਾਂ SEL group ਦੀ ਕੰਪਨੀ ਦੇ ਡਾਇਰੈਕਟਰ RAJIV BHALLA ਦੇ ਵੱਖ-ਵੱਖ ਠਿਕਾਣਿਆਂ ਤੇ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। RAJIV BHALLA ਨੂੰ ਵੀ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ RAJIV BHALLA ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ RAJIV BHALLA ਵੀ ਇੱਕ ਨਾਮੀ ਕਾਰੋਬਾਰੀ ਨੇ, ਰੀਅਲ ਐਸਟੇਟ ਕਾਰੋਬਾਰੀ ਨੇ ਤੇ ਲੁਧਿਆਣਾ ਦੇ ਵਿੱਚ, ਇਸ ਦੇ ਨਾਲ ਹੀ ਹੋਰ ਵੱਖ-ਵੱਖ ਥਾਵਾਂ ਤੇ ਵੀ ਇਹਨਾਂ ਦਾ ਕਾਰੋਬਾਰ ਕਾਫੀ ਵੱਡੇ ਪੈਮਾਨੇ ਤੇ ਚੱਲਦਾ ਹੈ। ਤੇ ਹੁਣ ED ਵੱਲੋਂ ਵੀ ਇਹਨਾਂ ਦੇ ਵੱਖ-ਵੱਖ ਠਿਕਾਣਿਆਂ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਨੂੰ ਵੀ ਜਾਂਚ 'ਚ ਸ਼ਾਮਲ ਕਰ ਲਿਆ ਗਿਆ। EXCLUSIVE ਤਸਵੀਰਾਂ ਵੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਸਕਰੀਨ ਤੇ। ਤਾਂ ਇੰਡਸਟਰੀਅਲ ਏਰੀਆ ਰਿਸ਼ੀ ਨਗਰ ਤੇ ਇਸ ਦੇ ਨਾਲ ਹੀ ਕਈ ਹੋਰ ਥਾਵਾਂ ਤੇ ਵੀ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਪੈਰਾਮਿਲਟਰੀ ਫੋਰਸ ਤੇ ਲੋਕਲ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਇਸ ਦੇ ਨਾਲ ਹੀ ED ਦੇ ਅਧਿਕਾਰੀ ਕਈ ਹੋਰ ਥਾਵਾਂ ਤੇ RAJIV BHALLA ਦੇ ਦਫ਼ਤਰਾਂ ਦੇ ਵਿੱਚ ਪਹੁੰਚੇ ਨੇ, ਜਾਂਚ ਪੜਤਾਲ ਕਰ ਰਹੇ ਨੇ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਹੀ SEL group ਦੇ ਵੀ ਵੱਖ-ਵੱਖ ਠਿਕਾਣਿਆਂ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਜ਼ਿਕਰਯੋਗ ਇਹ ਵੀ ਹੈ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਦੱਸੇ ਜਾਂਦੇ ਨੇ RAJIV BHALLA। ਇੱਕ ਵਾਰ ਫਿਰ ਦੱਸ ਦਈਏ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਨੇ RAJIV BHALLA ਤੇ ਇਸ ਦੇ ਨਾਲ ਹੀ ਨਾਮੀ ਰੀਅਲ ਐਸਟੇਟ ਕਾਰੋਬਾਰੀ ਵੀ ਨੇ। ਤਾਂ ਹੁਣ ਜਦੋਂ ਇਹਨਾਂ ਨੂੰ ED ਵੱਲੋਂ ਇਸ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੋਰ ਇਹਨਾਂ ਦੇ ਸਾਥੀ ਰੀਅਲ ਐਸਟੇਟ ਕਾਰੋਬਾਰੀਆਂ ਤੇ ਇਸ ਨਾਲ ਕਈ ਹੋਰ ਨਾਮੀ ਕਾਰੋਬਾਰੀਆਂ ਦੇ ਵਿੱਚ ਵੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ, ਖਲਬਲੀ ਮਚੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਨਾਮੀ ਕਾਰੋਬਾਰੀ, ਰੀਅਲ ਐਸਟੇਟ ਕਾਰੋਬਾਰੀ RAJIV BHALLA ਨੂੰ ED ਵੱਲੋਂ ਜਾਂਚ ਸ਼ਾਮਲ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਹੁਣ ਹੋਰ ਰੀਅਲ ਐਸਟੇਟ ਕਾਰੋਬਾਰੀਆਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ। ਇੱਕ ਦੂਸਰੇ ਤੋਂ ਸੇਧ ਲੈਂਦੇ ਹੋਏ ਨਜ਼ਰ ਆ ਰਹੇ ਨੇ, ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਇਸ ਜਾਂਚ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ, RAJIV BHALLA ਨੂੰ ਜਾਂਚ 'ਚ ਸ਼ਾਮਲ ਕਰਨ ਤੋਂ ਬਾਅਦ ਸਾਰੇ ਕਾਰੋਬਾਰੀਆਂ ਦੇ ਵਿੱਚ ਖਲਬਲੀ ਮਚੀ ਦੇਖਣ ਨੂੰ ਮਿਲ ਰਹੀ ਹੈ, ਲੋਕਾਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਦੱਸ ਦਈਏ ਕਿ ਤੜਕ ਸਵੇਰ 7 ਵਜੇ SEL group ਦੇ ਵੱਖ-ਵੱਖ ਠਿਕਾਣਿਆਂ ਤੇ ED ਪਹੁੰਚਦੀ ਹੈ ਆਪਣੇ ਅਧਿਕਾਰੀਆਂ ਨੂੰ ਲੈ ਕੇ। ਇਸ ਦੇ ਨਾਲ ਹੀ ਲਗਾਤਾਰ ਹੀ ਰੇਡ ਜਾਰੀ ਹੈ SEL group ਦੇ ਵੱਖ-ਵੱਖ ਠਿਕਾਣਿਆਂ ਤੇ, ਜਿਸ ਵਿਚਾਲੇ RAJIV BHALLA, ਨਾਮੀ ਕਾਰੋਬਾਰੀ RAJIV BHALLA ਨੂੰ ਵੀ ਇਸ ਜਾਂਚ ਸ਼ਾਮਲ ਕੀਤਾ ਗਿਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਸਾਹਮਣੇ ਆ ਰਿਹਾ ਹੈ ਕਿ SEL group ਦੇ CA ਅਤੇ ਹੋਰ ਨਜ਼ਦੀਕੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਪਰ ਇਸ ਵੇਲੇ ਦੀ ਖਬਰ, ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ RAJIV BHALLA, ਜੋ ਕਿ ਨਾਮੀ ਕਾਰੋਬਾਰੀ ਨੇ, RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਵੀ ਮੁੱਖ ਪ੍ਰਮੋਟਰ ਨੇ ਰਾਜੀਵ ਭੱਲਾ। ਤਾਂ ਇਸ ਦੇ ਨਾਲ ਹੀ ਕਾਫੀ ਵੱਡੇ ਪੈਮਾਨੇ ਤੇ ਇਹਨਾਂ ਦਾ ਵੀ ਕਾਰੋਬਾਰ ਚੱਲਦਾ ਹੈ ਤੇ SEL group ਦੀ ਇੱਕ ਕੰਪਨੀ ਦੇ ਵੀ ਡਾਇਰੈਕਟਰ ਨੇ ਰਾਜੀਵ ਭੱਲਾ, ਤਾਂ ਜਿਸ ਕਰਕੇ ਇਹਨਾਂ ਨੂੰ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ ਹੈ। ਤਾਂ ਵੱਖ-ਵੱਖ ਠਿਕਾਣਿਆਂ ਤੇ, ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਕਈ ਹੋਰ ਦਫ਼ਤਰਾਂ ਤੇ, ਰਾਜੀਵ ਭੱਲਾ ਦੇ ਕਈ ਹੋਰ ਦਫ਼ਤਰਾਂ ਤੇ ਵੀ ED ਦੇ ਅਧਿਕਾਰੀ ਪਹੁੰਚਦੇ ਨੇ, ਜਾਂਚ ਪੜਤਾਲ ਕਰਦੇ ਨੇ। ਤਾਂ ਤਸਵੀਰਾਂ, EXCLUSIVE ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਦਿਖਾ ਦਿੰਨੇ ਆ। ਤਾਂ SEL group ਦੀ ਕੰਪਨੀ ਦੇ ਡਾਇਰੈਕਟਰ ਰਾਜੀਵ ਭੱਲਾ ਦੇ ਵੱਖ-ਵੱਖ ਠਿਕਾਣਿਆਂ ਤੇ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਰਾਜੀਵ ਭੱਲਾ ਨੂੰ ਵੀ ED ਵੱਲੋਂ ਜਾਂਚ 'ਚ ਸ਼ਾਮਲ ਕੀਤਾ ਗਿਆ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਰਾਜੀਵ ਭੱਲਾ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਰਾਜੀਵ ਭੱਲਾ ਵੀ ਇੱਕ ਨਾਮੀ ਕਾਰੋਬਾਰੀ ਨੇ, ਰੀਅਲ ਐਸਟੇਟ ਕਾਰੋਬਾਰੀ ਨੇ ਤੇ ਲੁਧਿਆਣਾ ਦੇ ਵਿੱਚ, ਇਸ ਦੇ ਨਾਲ ਹੀ ਹੋਰ ਵੱਖ-ਵੱਖ ਥਾਵਾਂ ਤੇ ਵੀ ਇਹਨਾਂ ਦਾ ਕਾਰੋਬਾਰ ਕਾਫੀ ਵੱਡੇ ਪੈਮਾਨੇ ਤੇ ਚੱਲਦਾ ਹੈ ਤੇ ਹੁਣ ED ਵੱਲੋਂ ਵੀ ਇਹਨਾਂ ਦੇ ਵੱਖ-ਵੱਖ ਠਿਕਾਣਿਆਂ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਨੂੰ ਵੀ ਜਾਂਚ 'ਚ ਸ਼ਾਮਲ ਕਰ ਲਿਆ ਗਿਆ। EXCLUSIVE ਤਸਵੀਰਾਂ ਵੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਸਕਰੀਨ ਤੇ। ਤਾਂ ਇੰਡਸਟਰੀਅਲ ਏਰੀਆ ਰਿਸ਼ੀ ਨਗਰ ਤੇ ਇਸ ਦੇ ਨਾਲ ਹੀ ਕਈ ਹੋਰ ਥਾਵਾਂ ਤੇ ਵੀ ED ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਪੈਰਾਮਿਲਟਰੀ ਫੋਰਸ ਤੇ ਲੋਕਲ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਇਸ ਦੇ ਨਾਲ ਹੀ ED ਦੇ ਅਧਿਕਾਰੀ ਕਈ ਹੋਰ ਥਾਵਾਂ ਤੇ ਰਾਜੀਵ ਭੱਲਾ ਦੇ ਦਫ਼ਤਰਾਂ ਦੇ ਵਿੱਚ ਪਹੁੰਚੇ ਨੇ, ਜਾਂਚ ਪੜਤਾਲ ਕਰ ਰਹੇ ਨੇ, ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਹੀ SEL group ਦੇ ਵੀ ਵੱਖ-ਵੱਖ ਠਿਕਾਣਿਆਂ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਜ਼ਿਕਰਯੋਗ ਇਹ ਵੀ ਹੈ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਦੱਸੇ ਜਾਂਦੇ ਨੇ ਰਾਜੀਵ ਭੱਲਾ। ਇੱਕ ਵਾਰ ਫਿਰ ਦੱਸ ਦਈਏ ਕਿ RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਮੁੱਖ ਪ੍ਰਮੋਟਰ ਨੇ ਰਾਜੀਵ ਭੱਲਾ ਤੇ ਇਸ ਦੇ ਨਾਲ ਹੀ ਨਾਮੀ ਰੀਅਲ ਐਸਟੇਟ ਕਾਰੋਬਾਰੀ ਵੀ ਨੇ। ਤਾਂ ਹੁਣ ਜਦੋਂ ਇਹਨਾਂ ਨੂੰ ED ਵੱਲੋਂ ਇਸ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੋਰ ਇਹਨਾਂ ਦੇ ਸਾਥੀ ਰੀਅਲ ਐਸਟੇਟ ਕਾਰੋਬਾਰੀਆਂ ਤੇ ਇਸ ਦੇ ਨਾਲ ਕਈ ਹੋਰ ਨਾਮੀ ਕਾਰੋਬਾਰੀਆਂ ਦੇ ਵਿੱਚ ਵੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ, ਖਲਬਲੀ ਮਚੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਨਾਮੀ ਕਾਰੋਬਾਰੀ, ਰੀਅਲ ਐਸਟੇਟ ਕਾਰੋਬਾਰੀ ਰਾਜੀਵ ਭੱਲਾ ਨੂੰ ED ਵੱਲੋਂ ਜਾਂਚ ਸ਼ਾਮਲ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਹੁਣ ਹੋਰ ਰੀਅਲ ਐਸਟੇਟ ਕਾਰੋਬਾਰੀਆਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ। ਇੱਕ ਦੂਸਰੇ ਤੋਂ ਸੇਧ ਲੈਂਦੇ ਹੋਏ ਨਜ਼ਰ ਆ ਰਹੇ ਨੇ, ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਇਸ ਜਾਂਚ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ, ਰਾਜੀਵ ਭੱਲਾ ਨੂੰ ਜਾਂਚ 'ਚ ਸ਼ਾਮਲ ਕਰਨ ਤੋਂ ਬਾਅਦ ਸਾਰੇ ਕਾਰੋਬਾਰੀਆਂ ਦੇ ਵਿੱਚ ਖਲਬਲੀ ਮਚੀ ਦੇਖਣ ਨੂੰ ਮਿਲ ਰਹੀ ਹੈ, ਲੋਕਾਂ 'ਚ ਵੀ ਚਰਚਾ ਦੇਖਣ ਨੂੰ ਮਿਲ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਦੱਸ ਦਈਏ ਕਿ ਤੜਕ ਸਵੇਰ 7 ਵਜੇ SEL group ਦੇ ਵੱਖ-ਵੱਖ ਠਿਕਾਣਿਆਂ ਤੇ ED ਪਹੁੰਚਦੀ ਹੈ ਆਪਣੇ ਅਧਿਕਾਰੀਆਂ ਨੂੰ ਲੈ ਕੇ। ਇਸ ਦੇ ਨਾਲ ਹੀ ਲਗਾਤਾਰ ਹੀ ਰੇਡ ਜਾਰੀ ਹੈ SEL group ਦੇ ਵੱਖ-ਵੱਖ ਠਿਕਾਣਿਆਂ ਤੇ, ਜਿਸ ਵਿਚਾਲੇ ਰਾਜੀਵ ਭੱਲਾ, ਨਾਮੀ ਕਾਰੋਬਾਰੀ ਰਾਜੀਵ ਭੱਲਾ ਨੂੰ ਵੀ ਇਸ ਜਾਂਚ ਸ਼ਾਮਲ ਕੀਤਾ ਗਿਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਸਾਹਮਣੇ ਆ ਰਿਹਾ ਹੈ ਕਿ SEL group ਦੇ CA ਅਤੇ ਹੋਰ ਨਜ਼ਦੀਕੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਪਰ ਇਸ ਵੇਲੇ ਦੀ ਖਬਰ, ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਰਾਜੀਵ ਭੱਲਾ, ਜੋ ਕਿ ਨਾਮੀ ਕਾਰੋਬਾਰੀ ਨੇ, RS industry ਤੇ ਸੈਂਟਰਾ ਗ੍ਰੀਨ ਰੀਅਲ ਐਸਟੇਟ ਪ੍ਰੋਜੈਕਟ ਦੇ ਵੀ ਮੁੱਖ ਪ੍ਰਮੋਟਰ ਨੇ ਰਾਜੀਵ ਭੱਲਾ, ਤਾਂ ਇਸ ਦੇ ਨਾਲ ਹੀ ਕਾਫੀ ਵੱਡੇ ਪੈਮਾਨੇ ਤੇ ਇਹਨਾਂ ਦਾ ਵੀ ਕਾਰੋਬਾਰ ਚੱਲਦਾ ਹੈ ਤੇ SEL GROUP ਦੀ ਇੱਕ ਕੰਪਨੀ ਦੇ ਵੀ ਡਾਇਰੈਕਟਰ ਨੇ RAJIV BHALLA, ਤਾਂ ਜਿਸ ਕਰਕੇ ਇਹਨਾਂ ਨੂੰ ED ਵੱਲੋਂ ਜਾਂਚ ਸ਼ਾਮਲ ਕੀਤਾ ਗਿਆ ਹੈ। ਤਾਂ ਵੱਖ-ਵੱਖ ਟਿਕਾਣਿਆਂ ਤੇ, ਰਿਸ਼ੀ ਨਗਰ ਇੰਡਸਟਰੀਅਲ ਏਰੀਆ ਤੇ ਕਈ ਹੋਰ ਦਫ਼ਤਰਾਂ ਤੇ, RAJIV BHALLA ਦੇ ਕਈ ਹੋਰ ਦਫ਼ਤਰਾਂ ਤੇ ਵੀ ED ਦੇ ਅਧਿਕਾਰੀ ਪਹੁੰਚਦੇ ਨੇ, ਜਾਂਚ ਪੜਤਾਲ ਕਰਦੇ ਨੇ। ਤਾਂ ਤਸਵੀਰਾਂ, EXCLUSIVE ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਦਿਖਾ ਦਿੰਨੇ ਆ। ਤਾਂ